ਆਪਣੇ ਵਿਆਹਾਂ ਅਤੇ ਵਿਵਾਦਾਂ ਕਰਕੇ ਚਰਚਾ ਵਿੱਚ ਰਹਿਣ ਵਾਲੀ pooja sangha ਇੱਕ ਵਾਰੀ ਫੇਰ ਸੁਰਖੀਆਂ 'ਚ ਆ ਚੁੱਕੀ ਹੈ। ਜਿੱਥੇ ਲੋਕ ਇਹ ਸੋਚਦੇ ਰਹੇ ਕਿ ਉਹ ਆਪਣੇ ਤੀਜੇ ਪਤੀ sukh jassal ਤੋਂ ਵੱਖ ਹੋ ਚੁੱਕੀ ਹੈ, ਉੱਥੇ ਹੁਣ ਇੱਕ ਨਵਾਂ ਵੱਡਾ ਖੁਲਾਸਾ ਹੋਇਆ ਹੈ, ਜਿਸ ਨੇ ਸਾਰੇ ਅੰਦਾਜ਼ਿਆਂ ਨੂੰ ਉਲਟ ਕਰਕੇ ਰੱਖ ਦਿੱਤਾ ਹੈ। ਸਭ ਤੋਂ ਪਹਿਲਾਂ ਜੇ ਤੁਸੀਂ sukh jassal ਦਾ ਇੰਸਟਾਗ੍ਰਾਮ ਚੈੱਕ ਕਰੋ ਤਾਂ ਉਹ ਵੀਡੀਓ ਜਿਸ ਵਿੱਚ ਉਹ ਪੂਜਾ ਤੋਂ ਵੱਖ ਹੋਣ ਦੀਆਂ ਗੱਲਾਂ ਕਰ ਰਿਹਾ ਸੀ, ਹੁਣ ਉਹ ਡਿਲੀਟ ਹੋ ਚੁੱਕੀ ਹੈ। ਇਸ ਤੋਂ ਵੀ ਵੱਡੀ ਗੱਲ, ਉਹੀ ਸੁੱਖ ਹੁਣ ਪੂਜਾ ਨਾਲ ਕੋਲੈਬ ਕਰਦਾ ਹੋਇਆ ਨਜ਼ਰ ਆ ਰਿਹਾ ਹੈ, ਉਹ ਵੀ ਇੱਕ ਰੋਮਾਂਟਿਕ ਵੀਡੀਓ ਵਿੱਚ। ਇਹ ਵੀਡੀਓ ਨਾ ਸਿਰਫ ਉਸਦੇ ਅਕਾਊਂਟ ਤੇ ਹੈ, ਸਗੋਂ ਪੂਜਾ ਨੇ ਵੀ ਇਹ ਵੀਡੀਓ ਆਪਣੇ ਪੇਜ ਤੇ ਲਾਈ ਹੋਈ ਹੈ। ਹੁਣ ਇਹ ਸਭ ਦੇਖ ਕੇ ਲੋਕ ਸਵਾਲ ਉਠਾ ਰਹੇ ਹਨ ਕਿ ਇਹ ਤਲਾਕ ਸੱਚ ਸੀ ਜਾਂ ਸਿਰਫ ਇੱਕ ਨਕਲੀ ਡਰਾਮਾ ਸੀ ਜੋ ਫਾਲੋਅਰਸ ਅਤੇ ਅਟੈਂਸ਼ਨ ਵਧਾਉਣ ਲਈ ਕੀਤਾ ਗਿਆ। ਕਮੈਂਟ ਸੈਕਸ਼ਨ ਵਿੱਚ ਵੀ ਲੋਕ ਕਹਿ ਰਹੇ ਹਨ, ਇਹ ਹਰ ਵਾਰ ਇਹਨਾਂ ਨੂੰ ਕਿਵੇਂ ਮੂੰਹ ਕੱਢਣੀ ਪੈਂਦੀ ਹੈ, ਕੀ ਬੇਇੱਜ਼ਤੀ ਕਦੇ ਵੀ ਆਦਤ ਬਣ ਜਾਂਦੀ ਹੈ, ਇਹ ਲੋਕ ਸਿਰਫ ਸਿੰਪੈਥੀ ਅਤੇ ਕੰਟੈਂਟ ਵੇਚਣ ਆਏ ਨੇ। ਕਈ ਲੋਕ ਤਾਂ ਇਹ ਵੀ ਲਿਖ ਰਹੇ ਹਨ ਕਿ ਇਹ ਸਿਰਫ ਇੱਕ ਡਰਾਮਾ ਸੀ ਜਿਸ ਦੀ ਰਚਨਾ ਪਹਿਲਾਂ ਹੀ ਕਰ ਲਈ ਗਈ ਸੀ, ਤਾਂ ਜੋ ਨਵੇਂ ਅਕਾਊਂਟਾਂ ਤੇ ਰੀਚ ਵਧਾਈ ਜਾ ਸਕੇ। ਕਈ ਨੈਟੀਜ਼ਨ ਤਾਂ ਇਹ ਕਹਿ ਰਹੇ ਹਨ ਕਿ ਇਹਨਾਂ ਨੂੰ ਤਾਂ ਰੋਜ਼ ਇੱਕ ਨਵੀਂ ਕਹਾਣੀ ਚਾਹੀਦੀ ਹੁੰਦੀ ਹੈ।